Moga ਫਿਰੋਜ਼ਪੁਰ ਰੋਡ ਤੇ ਪੈਂਦਾ ਪਿੰਡ ਡਗਰੂ, ਜਿਹੜਾ ਕਿ ਪਿਛਲੇ ਤਕਰੀਬਨ 15-16 ਸਾਲ ਤੋਂ NHAI ਜਾਣੀ ਦੀ National Highway Authority of India ਦਾ ਸੰਤਾਪ ਭੋਗ ਰਿਹਾ ਹੈ, ਕਿਉਂਕਿ ਇਹ ਜਿਹੜਾ ਰੋਡ ਲੁਧਿਆਣਾ ਤੋਂ ਫਿਰੋਜ਼ਪੁਰ ਬਣਿਆ ਸੀਗਾ, ਉਹਦਾ ਪੁਲ ਹੈ ਜਿਹੜਾ ਪਿਛਲੇ 15-16 ਸਾਲ ਤੋਂ ਜਿਹੜਾ ਹੈਗਾ ਉਹ ਅੰਡਰ ਕੰਸਟਰਕਸ਼ਨ ਸੀ ਤੇ ਕੁਝ ਦਿਨ ਪਹਿਲਾਂ ਹੀ ਚੱਲਿਆ। ਤੇ ਇਹ ਪੁਲ ਚੱਲਣ ਤੇ ਬਾਅਦ ਜਿੱਥੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀ, ਉਹਦੇ ਨਾਲ ਦੀ ਨਾਲ ਹੀ ਡਗਰੂ ਪਿੰਡ ਦੇ ਲੋਕਾਂ ਨੂੰ ਜਿਹੜਾ ਇਹਦਾ ਬਹੁਤ ਵੱਡਾ ਕਹਿ ਲਓ ਕਿ ਵੀ ਇੱਕ ਤਰ੍ਹਾਂ ਨਾਲ ਸੰਤਾਪ ਭੋਗਣਾ ਪੈ ਰਿਹਾ ਹੈ, ਕਿਉਂਕਿ ਜਿਹੜਾ ਪੁਲ ਦੇ ਥੱਲੇ ਦੀ ਰਸਤਾ ਲੰਘਦਾ ਹੈ ਉਹ ਬੰਦ ਕੀਤਾ ਜਾ ਰਿਹਾ National Highway Authority of India ਵੱਲੋਂ, ਜਿਸ ਨਾਲ ਜਾਣੀ ਦੀ ਇਹਨਾਂ ਦੇ ਖੇਤਾਂ ਦਾ ਜਿਹੜਾ ਵਾਇਆ, ਜਿੱਥੇ 1 ਕਿਲੋਮੀਟਰ ਦੂਰ ਇਹਨਾਂ ਦੇ ਖੇਤ ਪੈਂਦੇ ਸੀ, ਹੁਣ ਇਹਨਾਂ ਨੂੰ 6-7 ਕਿਲੋਮੀਟਰ ਦੂਰ ਪੈਣਗੇ, ਉਹ ਘੁੰਮ ਕੇ ਜਾਣਾ ਪਿਆ ਕਰੇਗਾ। ਇਸ ਰੋਸ ਵਜੋਂ ਅੱਜ ਪਿੰਡ ਵਾਸੀਆਂ ਨੇ ਜਿਹੜਾ ਇਹ ਨੈਸ਼ਨਲ ਹਾਈਵੇ ਜਾਮ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਪਿੰਡ ਦੇ ਲੋਕ, ਬਜ਼ੁਰਗ ਔਰਤਾਂ, ਮਾਈਆਂ, ਬੀਬੀਆਂ, ਨੌਜਵਾਨ ਬਜ਼ੁਰਗ ਜਿਹੜੇ ਉਹ ਇੱਥੇ ਰੋਡ ਦੇ ਉੱਤੇ ਬੈਠ ਗਏ ਆ ਇਸ ਰੋਸ ਦੇ ਵਿੱਚ ਕਿ ਜਿਹੜਾ ਸਾਡਾ ਖੇਤਾਂ ਵਾਲਾ ਰਾਹ ਉਹ ਬੰਦ ਅਸੀਂ ਨਹੀਂ ਹੋਣ ਦਿਆਂਗੇ। ਸੋ ਇਸ ਗੱਲ ਨੂੰ ਲੈ ਕੇ ਜਿਹੜਾ ਇਹ ਰੋਸ ਵਜੋਂ ਅੱਜ ਐਂਬੂਲੈਂਸ ਲੰਘ ਰਹੀ ਹੈ। ਮਾੜਾ ਜਿਹਾ ਮੈਂ ਦਿਖਾਣਾ ਚਾਹੂੰਗਾ ਕਿ ਐਂਬੂਲੈਂਸ ਨੂੰ ਰਸਤਾ ਜਿਹੜਾ ਇੱਧਰ ਦੀ ਦਿਖਾਇਓ, ਐਂਬੂਲੈਂਸ ਨੂੰ ਜਿਹੜਾ ਰਸਤਾ ਦੇ ਦਿੱਤਾ ਗਿਆ ਲੰਘਣ ਵਾਸਤੇ। ਸੋ ਕੋਈ ਵੀ ਵਾਇਲੇਸ਼ਨ ਨਹੀਂ ਕੀਤੀ ਜਾ ਰਹੀ, ਜਿਹੜਾ ਜ਼ਰੂਰੀ ਸੇਵਾਵਾਂ ਨੇ ਉਹਨਾਂ ਨੂੰ ਚੱਲਦਾ ਰੱਖਿਆ ਗਿਆ ਹੈ। ਪਰ ਫਿਰ ਵੀ ਇਹ ਲੋਕ ਇੰਨੀ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਸੜਕ ਦੇ ਉੱਤੇ ਬੈਠੇ ਆ, ਗਰਮ ਸੜਕ ਹੈ ਔਰ ਉਹਦੇ ਉੱਤੇ ਬੈਠੇ ਆ। ਆਪਾਂ ਜਾਣਾਂਗੇ ਕਿ ਇਹਨਾਂ ਦਾ ਕੀ ਰੋਸ ਹੈ, ਕਿਸ ਵਜ੍ਹਾ ਕਰਕੇ ਜਿਹੜਾ ਇੱਥੇ ਬੈਠੇ ਆ। ਸੋ ਆਓ ਆਪਾਂ ਜਾਣਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਸੁਖਜਿੰਦਰ ਜੀ, ਸਾਬਕਾ ਸਰਪੰਚ ਡਗਰੂ ਜੀ।
ਹਾਂ ਸਰਪੰਚ ਸਾਹਿਬ, ਇਹ ਕੀ ਮੁੱਦਾ ਹੈ ਜਿਹੜਾ ਤੁਸੀਂ ਅੱਜ ਆਹ ਰੋਡ ਜਾਮ ਕਰਕੇ ਬੈਠੇ ਹੋ?
ਇਹ ਮੁੱਦਾ ਸਰ ਇਹ ਹੈ ਵੀ ਇਹ ਜਿਹੜਾ ਰੋਡ ਬਣਿਆ ਸਾਡੇ ਪਿੰਡ ਇੱਥੇ ਤੱਕ, ਜਿਹੜਾ ਪੁਲ ਬਣਿਆ ਸਰਾਪ ਹੀ ਬਣ ਗਿਆ ਜੀ।
ਅੱਛਾ ਜੀ।
ਇਹ ਪਿਛਲੇ 7-8 ਸਾਲ ਤੋਂ ਇਹ ਪਹਿਲਾਂ ਪੈਂਡਿੰਗ ਸੀਗਾ ਵੀ ਪਤਾ ਲੱਗਦਾ ਵੀ ਵੱਖ-ਵੱਖ ਤਰ੍ਹਾਂ ਦੇ ਠੇਕੇਦਾਰ ਆਉਂਦੇ ਸੀਗੇ, ਲੁੱਟ ਕੇ ਤੁਰ ਜਾਂਦੇ ਸੀ। ਇੱਥੇ ਘੱਟੋ ਘੱਟ ਵੀ 50 ਦੇ ਨੇੜੇ ਤਾਂ ਇੱਥੇ ਮੌਤਾਂ ਹੀ ਹੋ ਗਈਆਂ।
ਅੱਛਾ।
ਇਹ ਕਿਤੇ ਇੱਕ ਡਿਵਰਜਨ ਬੰਦ ਕਰਤਾ, ਦੂਜਾ ਚਲਾਤਾ, ਉਹ ਬੰਦ ਕਰਤਾ, ਉਹ ਚਲਾਤਾ, ਬਹੁਤ ਅਣਗਹਿਲੀ ਨਾਲ ਇਹ ਰੋਡ ਬਣਿਆ ਇਹ। ਤੇ ਸਾਡੇ ਪਿੰਡ ਨੂੰ ਤਾਂ ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਪਹਿਲਾਂ ਸਾਡੇ ਪਿੰਡ ਦਾ ਜਿਹੜਾ ਸੀਵਰੇਜ ਦਾ ਪਾਣੀ ਆਉਂਦਾ ਸੀਗਾ, ਉਹ ਸਾਰਾ ਸੀਵਰੇਜ ਇਹਨਾਂ ਨੇ ਬਿਨਾਂ ਪਰਮਿਸ਼ਨ ਤੋਂ, ਬਿਨਾਂ ਕਿਸੇ ਗੱਲਬਾਤ ਤੋਂ, ਉਹ ਵੀ ਜਿਹੜਾ ਰੋਡ ਦੀ ਜਗ੍ਹਾ ਵਿੱਚ ਨਹੀਂ ਆਉਂਦੇ, ਉਦੋਂ ਅੱਗੇ ਜਾ ਕੇ ਘੱਟੋ ਘੱਟ 20-25 ਲੱਖ ਦਾ ਸਾਡੇ ਪਿੰਡ ਦਾ ਨੁਕਸਾਨ ਕੀਤਾ ਉਹਨਾਂ ਨੇ। ਉਹ ਜਿਹੜਾ ਸੀਵਰੇਜ ਸੀ ਉਹ ਤੋੜਤਾ। ਫਿਰ ਜਿਹੜਾ ਨਾਲ ਦੀ ਸਰਵਿਸ ਰੋਡ ਲੰਘਿਆ, ਉਹ ਉੱਚਾ ਬਣ ਗਿਆ, ਜਿਹੜੇ ਨਾਲ ਉਹਦੇ ਲੱਗਦੇ ਜਿੰਨੇ ਰਸਤੇ ਸੀਗੇ ਉਹ ਸਾਰਿਆਂ ਨਾਲ ਲਿੰਕ ਟੁੱਟ ਗਿਆ। ਉਹਦੇ ਵਾਸਤੇ ਬਹੁਤ ਦਿੱਕਤ ਆ ਰਹੀ। ਆਪਦੇ ਲੈਵਲ ਤੇ ਅਸੀਂ ਪੰਚਾਇਤ ਵੱਲੋਂ ਜਾਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਾੜਾ ਮੋਟਾ ਚੜ੍ਹਦਾ ਉਤਰਦਾ ਕੀਤਾ ਅਸੀਂ।
ਅੱਛਾ।
ਫਿਰ ਇਹਨਾਂ ਦਾ ਐਡਾ ਕੰਮ ਕੱਚਾ, ਹਜੇ ਜਾ ਕੇ ਵੇਖ ਲਿਓ, ਰੋਡ ਦੇ ਵਿੱਚ, ਸਰਵਿਸ ਰੋਡ ਦੇ ਵਿੱਚ ਟਰਾਂਸਫਾਰਮ ਹਜੇ ਵੀ ਖੜ੍ਹਾ। ਬਹੁਤ ਵਾਰੀਆਂ ਚੀਜ਼ਾਂ ਉਹ 'ਚ ਵੱਜ ਗਈਆਂ, ਹਾਦਸੇ ਹੋਏ ਆ। ਅੱਧਾ ਇੱਕ ਪੁਲ ਨਹੀਂ ਬਣਾਇਆ, ਥੋੜ੍ਹੀ ਜਗ੍ਹਾ ਛੱਡੀ ਪਈ ਹੈ ਇਹਨਾਂ ਦੀ ਜਾਣ ਬੁੱਝ ਕੇ। ਉੱਥੇ ਵੀ ਕਈ ਵਾਰੀ ਹਾਦਸੇ ਹੋ ਚੁੱਕੇ ਆ ਜੀ, ਵਾਰ-ਵਾਰ ਧਿਆਨ 'ਚ ਲਿਆਉਣੇ ਆ। ਪਤਾ ਨਹੀਂ ਕੀ ਗੱਲ ਆ, ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਇਹਨਾਂ ਦੇ।
ਫਿਰ ਸਾਨੂੰ ਜਿਹੜਾ ਮੇਨ ਸਮੱਸਿਆ ਬੱਸ ਸਟੈਂਡ ਆ ਸਾਡੇ, ਸਾਡੀਆਂ ਬੱਚੀਆਂ ਮੋਗੇ ਪੜ੍ਹਨ ਜਾਂਦੀਆਂ। ਇਕੱਲਾ ਸਾਡਾ ਪਿੰਡ ਨਹੀਂ, ਇੱਥੇ ਘੱਟੋ ਘੱਟ 7-8 ਪਿੰਡਾਂ ਦੇ ਜਿਹੜੇ ਲੋਕ ਆ ਬੱਸ ਸਟੈਂਡ ਨੂੰ ਵਰਤਦੇ ਆ, ਇਹਨੂੰ ਆਉਂਦੇ ਜਾਂਦੇ ਆ। ਇਹ ਵਿਚਾਲਾ ਪੈਂਦਾ ਸਾਡਾ ਸੈਂਟਰ। ਕੋਈ ਬੱਸ ਨਹੀਂ, ਬੱਸ ਵਾਲਿਆਂ ਨੂੰ ਪਤਾ ਨਹੀਂ ਲੱਗਦਾ, ਕੋਈ ਇੱਥੇ ਰੁਕ ਜਾਂਦਾ, ਕੋਈ ਪਰਲੇ ਬੰਨੇ ਪੁਲ ਤੇ ਰੁਕ ਜਾਂਦਾ, ਕਈ ਬੱਸਾਂ ਵਾਲੇ ਰੁਕਦੇ ਹੀ ਨਹੀਂਗੇ। ਬੱਚੀਆਂ ਵਿਚਾਰੀਆਂ ਹਨੇਰੇ ਸਵੇਰੇ ਜਿਹੜੇ ਜੌਬ ਕਰਦੀਆਂ ਜਾਂ ਪੜ੍ਹਦੀਆਂ ਜਾਂ ਬਜ਼ੁਰਗ ਮਾਈਆਂ, ਸਾਰਿਆਂ ਨੂੰ ਬਹੁਤ ਜ਼ਿਆਦਾ ਇਹ ਚੀਜ਼ ਦੀ ਦਿੱਕਤ ਆ ਰਹੀ ਆ। ਸਾਡੇ ਕਿਸੇ ਵੀ ਚੀਜ਼ ਵਾਲੇ ਇਹਨਾਂ ਨੇ ਬਕਾਇਦਾ ਬੱਸਾਂ ਵਾਲੇ ਡਿਪੂਆਂ ਨੂੰ ਵੀ ਲਿਖ ਕੇ ਦਿੱਤਾ। ਫਿਰ ਅਸੀਂ ਆ ਰੋਡ ਸੰਬੰਧੀ ਜਿਹੜੀ ਮੇਨ ਸਾਡੀ ਅੱਜ ਮੰਗ ਆ, ਜਿਹਦੇ ਸੰਬੰਧੀ ਬੈਠੇ ਆ ਅਸੀਂ, ਇਹ ਕਹਿੰਦੇ ਸੀ ਵੀ ਜਿਹੜਾ ਇਹ ਮੇਨ ਹੈ ਡਿਫੈਂਸ ਰੋਡ ਆ, ਵੀ ਆਰਮੀ ਵਾਲਾ ਰੋਡ ਆ, ਜਿਹੜਾ ਇਹ ਰੇਲਵੇ ਫਾਟਕ ਆ, ਇਹ ਵੀ ਕਦੇ ਨਹੀਂ ਬੰਦ ਹੋਊਗਾ।
ਅੱਛਾ।
ਅਸੀਂ ਲਿਖਤੀ ਰੂਪ ਦੇ ਵਿੱਚ ਲੋਕਲ MLA ਨੂੰ, MLA ਰਾਹੀਂ ਉਹਨਾਂ ਨੇ ਆਪਦੇ ਰਾਜ ਸਭਾ ਦੇ ਮੈਂਬਰ ਰਾਹੀਂ ਉਹਨਾਂ ਨੇ ਉੱਪਰ ਤਾਈਂ ਚਿੱਠੀਆਂ ਪਹੁੰਚਾਈਆਂ। ਫਿਰ ਅਸੀਂ ਆਪਣੇ ਜਿਹੜੇ ਮੌਜੂਦਾ MP ਆ ਸਰਬਜੀਤ ਸਿੰਘ ਖਾਲਸਾ, ਉਹ ਮੌਕੇ ਤੇ ਆਏ, ਮੌਕੇ ਤੇ ਸਾਰਾ ਮੌਕਾ ਵੇਖ ਕੇ ਮੰਗ ਪੱਤਰ ਲੈ ਕੇ ਗਏ। ਉਹਨਾਂ ਨੇ ਵੀ ਚਾਰਾਜੋਈ ਕੀਤੀ, ਉਹਨਾਂ ਦੀ ਕੋਈ ਨਹੀਂ ਸੁਣੀ। ਫਿਰ ਅਸੀਂ ਭਾਜਪਾ ਦੇ ਜਿਹੜਾ ਆਪਣਾ ਰਵਨੀਤ ਬਿੱਟੂ ਜੀ ਆ, ਰੇਲਵੇ ਨਾਲ ਸੰਬੰਧਿਤ ਉਹਨਾਂ ਦਾ, ਉਹਨਾਂ ਕੋਲ ਗਏ। ਉਹਨਾਂ ਨੇ ਹੁਣ ਸਮਿਤ ਗਰਗ ਪਹਿਲਾਂ ਪ੍ਰਧਾਨ ਸੀ ਭਾਜਪਾ ਦੇ, ਉਹਨੇ ਡਿਊਟੀ ਲਾਈ, ਉਹ ਇੱਥੇ ਆ ਕੇ ਦੇਖ ਕੇ ਗਏ, ਤਾਲਮੇਲ ਕੀਤਾ। ਉਹਨੇ ਸਾਨੂੰ ਭਰੋਸਾ ਦਵਾਇਆ, ਕਹਿੰਦੇ ਵੀ ਅੰਡਰ ਬ੍ਰਿਜ ਪਾਸ ਹੋ ਗਿਆ।
ਅੰਡਰ ਬ੍ਰਿਜ
ਲੈਣ ਦੇ ਥੱਲੇ ਦੀ ਤੁਹਾਨੂੰ ਖੇਤਾਂ ਨੂੰ ਜਾਣ ਵਾਸਤੇ।
ਅੱਛਾ ਜੀ।
ਤੇ ਪਰ ਉਹ ਕੱਲ੍ਹ ਸਾਨੂੰ ਪਤਾ ਲੱਗਿਆ, ਕੱਲ੍ਹ ਚਿੱਠੀ ਆਈ ਆ ਵੀ 18 ਤਰੀਕ ਨੂੰ, 18/9/2025 ਨੂੰ ਵੀ ਉਹ ਬੰਦ ਕਰ ਦੇਣਾ। ਹੁਣ ਉਹ ਬੰਦ ਕਰਨ ਲੱਗੇ ਸੀਗੇ। ਜੇ ਸਾਨੂੰ ਅੱਜ ਨਾ ਪਤਾ ਲੱਗਦਾ ਕੱਲ੍ਹ, ਤੇ ਇਹਨਾਂ ਨੇ ਚੁੱਪ ਚਪੀਤੇ ਉਹ ਬੰਦ ਕਰ ਦੇਣਾ ਸੀਗਾ। ਅਸੀਂ ਕਿਹੜੇ ਅਫਸਰ ਕੋਲ ਨਹੀਂ ਗਏ, DC ਤੋਂ ਲੈ ਕੇ ਉੱਪਰ ਤੱਕ, ਕਿਹੜੇ ਮੰਤਰੀ ਕੋਲ ਨਹੀਂ ਗਏ, ਕਿਹੜੇ MP ਕੋਲ ਨਹੀਂ ਗਏ, ਕਿਹੜੇ MLA ਕੋਲ ਨਹੀਂ ਗਏ, ਸਾਰਿਆਂ ਕੋਲ ਜਾ ਰਹੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਸਾਨੂੰ ਮਜਬੂਰਨ ਇਹ ਤਪਦੀ ਦੂਜਾ ਗਰਮੀ ਦੇ ਵਿੱਚ ਬਜ਼ੁਰਗ ਮਾਤਾਵਾਂ, ਬਜ਼ੁਰਗ ਬੈਠੇ ਆ, ਸਾਰੇ ਨੌਜਵਾਨ ਆ ਜਿੰਨਿਆਂ ਨੂੰ ਸਾਨੂੰ ਪਤਾ ਵੀ ਇਹ ਵੀ ਲੋਕਾਂ ਨੂੰ ਵੀ ਖੱਜਲ ਖਰਾਬੀ ਹੁੰਦੀ ਆ।
ਕਿੱਡੀ ਕੁ ਵੱਡੀ ਸਮੱਸਿਆ ਸਰਪੰਚ ਸਾਹਿਬ ਇਹ?
ਇਹ ਸਾਡੇ ਪਿੰਡ ਦੀ ਜੀ ਬਹੁਤ ਵੱਡੀ ਸਮੱਸਿਆ। ਸਾਨੂੰ ਤਾਂ ਜਿਵੇਂ ਭਾਰਤ ਪਾਕਿਸਤਾਨ ਵਾਲਾ ਕੰਮ ਹੀ ਹੋ ਜਾਊਗਾ ਜਿਵੇਂ ਵੰਡ ਹੋਈ ਹੈ ਜੀ। ਸਾਡੇ ਪਿੰਡ ਦੀ 70% ਜ਼ਮੀਨ ਆ ਜਿਹੜੀ ਪਰਲੇ ਬੰਨੇ ਆ ਜੀ। ਇਹ ਸਾਡੇ ਪਿੰਡ ਦੀ ਤਾਂ ਬਹੁਤ ਵੱਡੀ ਸਮੱਸਿਆ ਜੀ। ਇਹ ਤਾਂ ਸਮਝ ਲੈ ਇੱਕ ਹਿਸਾਬ ਨਾਲ ਸਾਨੂੰ ਮਾਰਨ ਵਾਲੀ ਗੱਲ ਹੀ ਹੈ ਜੀ ਇੱਕ।
ਸਰਪੰਚ ਸਾਹਿਬ, ਤੁਹਾਡੇ ਇਹ ਪੁਲ ਬਣਦੇ ਨੂੰ ਕਿੰਨਾ ਚਿਰ ਹੋ ਗਿਆ?
ਪੁਲ ਬਣਦੇ ਨੂੰ ਘੱਟੋ ਘੱਟ ਜੀ 12-13 ਸਾਲ ਹੋ ਗਏ ਜੀ ਇਹਨੂੰ।
ਇਹ 2011-12 ਚ ਸ਼ਾਇਦ ਬਣਨਾ ਸ਼ੁਰੂ ਹੋਇਆ।
ਹਾਂਜੀ ਹਾਂਜੀ, ਉਦੋਂ ਦਾ ਹੋਇਆ, ਅਨੇਕਾਂ ਇੱਥੇ ਮੌਤਾਂ ਹੋ ਗਈਆਂ ਜੀ।
13-14 ਸਾਲਾਂ ਦੇ ਵਿੱਚ ਇਹ ਕੰਪਲੀਟ ਹੋਇਆ ਜਾ ਕੇ।
ਹਾਂਜੀ ਹਾਂਜੀ।
ਹੁਣ ਇਹ ਕੁਝ ਕੁ ਦਿਨ ਪਹਿਲਾਂ ਹੀ ਚੱਲਿਆ?
ਹਾਂਜੀ, ਇਹ ਸਮਝ ਲਓ ਮਹੀਨਾ ਕੁ ਹੋਇਆ ਨਾ ਚੱਲੇ ਨੂੰ ਜੀ।
ਤੇ ਹੁਣ ਤੁਹਾਨੂੰ ਇਹ ਨਵੀਂ ਸਮੱਸਿਆ ਖੜੀ ਹੋ ਗਈ।
ਹਾਂਜੀ, ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਸੀ ਵੀ ਤੁਹਾਡਾ ਜਿਹੜਾ ਅੰਡਰ ਬ੍ਰਿਜ ਆ ਪਾਸ ਹੋ ਗਿਆ, ਪਰ ਸਾਨੂੰ ਕੱਲ੍ਹ ਦੂਜਾ ਅਸੀਂ ਵੀ ਸਾਰੇ ਧਿਆਨ ਰੱਖਦੇ ਸੀਗੇ, ਸਾਨੂੰ ਕੱਲ੍ਹ ਆਪਦੇ ਸੋਰਸਾਂ ਤੋਂ ਪਤਾ ਲੱਗਿਆ ਵੀ ਲੈਟਰ ਨਿਕਲਿਆ ਜੀ ਇੱਕ, ਵੀ ਅੱਜ ਇਹਨਾਂ ਨੇ ਬੰਦ ਕਰਨਾ ਸੀ। ਅਸੀਂ ਕੱਲ੍ਹ ਹੀ ਸਾਰੇ ਪਿੰਡ ਨੇ ਪਲੈਨਿੰਗ ਕੀਤੀ, ਪਲੈਨਿੰਗ ਕਰਕੇ ਅਸੀਂ ਆਪਦਾ ਜਿਹੜਾ ਪ੍ਰੋਗਰਾਮ ਲਿਖਿਆ। ਹੁਣ ਸਾਨੂੰ ਆਸੇ-ਪਾਸੇ ਦੇ ਜਿਹੜੇ ਪਿੰਡ ਆ ਸਾਰਿਆਂ ਦੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਸਾਨੂੰ ਫੋਨ ਕਰੀ ਜਾਂਦੇ ਆ ਵੀ ਇਕੱਲੀ ਇਹ ਤੁਹਾਡੀ ਸਮੱਸਿਆ ਨਹੀਂ, ਸਾਡੀ ਵੀ ਇੱਧਰ ਲੱਗਦੇ 10 ਪਿੰਡਾਂ ਦੀ ਸਮੱਸਿਆ, ਇੱਧਰ ਲੱਗਦੇ 10 ਪਿੰਡਾਂ ਦੀ ਸਮੱਸਿਆ, ਵੀ ਅਸੀਂ ਤੁਹਾਡੇ ਨਾਲ ਆ, ਵੀ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ ਗੀ, ਵੀ ਜਿੰਨਾ ਚਿਰ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤੁਸੀਂ ਓਨਾ ਚਿਰ ਉੱਠਣਾ ਨਹੀਂ ਗਾ।
ਕੋਈ ਪ੍ਰਸ਼ਾਸਨ ਵੱਲੋਂ ਆਇਆ ਤੁਹਾਡੀ ਗੱਲ ਸੁਣਨ?
ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਨਹੀਂ। ਪਹਿਲਾਂ ਸਾਨੂੰ ਸ਼ਾਂਤਮਈ ਧਰਨਾ ਇੱਥੇ ਲਾਇਆ ਹੋਇਆ ਜੀ, ਇਹਨਾਂ ਨੇ ਖਦੇੜਨ ਦੀ ਕੋਸ਼ਿਸ਼ ਵੀ ਕੀਤੀ ਇਹਨਾਂ ਨੇ, ਇੱਥੇ ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਫਿਰ ਸਾਡੇ ਇੱਕਦਮ ਹਾਂਜੀ, ਅੱਜ ਹੀ, ਹਾਂਜੀ।
ਅੱਜ? ਓਕੇ।
ਹਾਂਜੀ, ਫਿਰ ਇੱਕ ਚਰਨਜੀਤ ਸਿੰਘ AR, ਅੱਗੇ ਵੀ ਉਹ ਸਾਡੇ ਪਿੰਡ ਦਖਲਅੰਦਾਜ਼ੀ ਦਿੰਦਾ, ਉਹ ਪਤਾ ਨਹੀਂ ਸਰਕਾਰ ਦਾ ਛੱਡਿਆ ਹੋਇਆ ਬੰਦਾ, ਪਤਾ ਨਹੀਂ ਕਿਵੇਂ ਆ। ਅੱਜ ਵੀ ਉਹ ਕਹਿੰਦਾ ਸੀ ਮੈਂ ਗੱਡੀ ਉੱਤੋਂ ਹੀ ਲੰਘਾਉਣੀ ਆ।
ਅੱਛਾ।
ਸਾਰੀਆਂ ਮਾਤਾਵਾਂ ਮੇਰੇ ਮਗਰ ਆਏ ਖੜ ਗਈਆਂ, ਉਹ ਕਹਿੰਦੇ ਲੰਘਾ ਤੂੰ। ਮੈਨੂੰ ਕਹਿੰਦੇ ਪਾਸੇ ਜਬਰੀ ਕਿ ਫਿਰ ਇਹਨਾਂ ਨੇ ਗੱਡੀ ਭਜਾ ਕੇ ਲੰਘਾਈ, ਦੋ ਮੁੰਡਿਆਂ ਨੇ ਥੱਲੇ ਆ ਜਾਣਾ ਸੀਗਾ। ਹੁਣ ਵੀ ਬਸ ਗੋਲ ਤੇ ਮਿੱਟੀ ਝਾੜੀ ਜਾਂਦੇ ਆ। ਹੁਣ ਦੂਜਾ ਤਹਿਸੀਲਦਾਰ ਸਾਹਿਬ ਆਏ ਆ, ਸਾਨੂੰ ਪਾਸੇ ਆਏ, ਕਹਿੰਦੇ ਵੀ ਅਸੀਂ ਰਵਨੀਤ ਬਿੱਟੂ ਜੀ ਨਾਲ ਗੱਲ ਕਰਾਂਗੇ। ਮੈਂ ਕਿਹਾ ਜਿਹੜੀ ਤੁਸੀਂ ਗੱਲ ਕਰਨੀ ਉਹ ਅਸੀਂ ਕਰ ਚੁੱਕੇ ਸਾਰਾ ਕੁਝ।
ਓਕੇ।
ਵੀ ਸਾਨੂੰ ਉਹਨਾਂ ਨੇ ਭਰੋਸਾ ਦਵਾਇਆ, ਭਰੋਸੇ ਤੇ ਆਪਦੇ ਖਰੇ ਨਹੀਂ ਉਤਰੇ ਗਏ ਉਹ। ਵੀ ਆਪਦੇ ਉਹਨਾਂ ਨੇ ਨੁਮਾਇੰਦੇ ਹੀ ਭੇਜੇ, ਸਭ ਕੁਝ ਕੀਤਾ। ਅਸੀਂ ਇੱਥੇ ਮਾਰੀ ਦੇ ਬੈਠੇ, ਸਾਨੂੰ ਕੋਈ ਸ਼ੌਂਕ ਨਹੀਂਗਾ ਧਰਨੇ ਲਾਉਣ ਦਾ। ਅਸੀਂ ਕੱਲ ਵੀ CID ਵਾਲਿਆਂ ਦੇ ਧਿਆਨ 'ਚ ਲਿਆਂਦਾ ਸੀ, ਅਫਸਰਾਂ ਦੇ ਧਿਆਨ 'ਚ ਲਿਆਂਦਾ ਸੀ ਵੀ ਸਾਨੂੰ ਕੱਲ ਨੂੰ ਇੱਥੇ ਧਰਨਾ ਲਾਉਣਾ ਪਊਗਾ, ਤੁਸੀਂ ਅੱਜ ਹੀ ਸਾਨੂੰ ਅਫਸਰਾਂ ਨੂੰ ਮਿਲਾ ਦਿਓ। ਇਹਨਾਂ ਦੀ ਕਿੰਨੀ ਨਲਾਇਕੀ ਆ। ਅੱਜ ਅਸੀਂ 11 ਵਜੇ ਦੇ ਨੇੜੇ ਧਰਨਾ ਲਾਇਆ, ਸਾਨੂੰ ਕੱਲ ਦਾ ਇਹਨਾਂ ਨੂੰ ਦੱਸਿਆ, ਕੋਈ ਅਫਸਰ ਸਾਡੇ ਤੱਕ ਨਹੀਂ ਆਇਆ। ਕੀ ਇਹ ਜਾਣਬੁੱਝ ਕੇ ਸਾਨੂੰ ਖਰਾਬ ਕਰਨਾ ਚਾਹੁੰਦੇ ਆ? ਕੀ ਇਹ ਜਾਣਬੁੱਝ ਕੇ ਲੋਕਾਂ ਨੂੰ ਖਰਾਬ ਕਰਨਾ ਚਾਹੁੰਦੇ ਆ? ਲੋਕਾਂ ਨਾਲ ਤੇ ਸਾਡਾ ਟਕਰਾਅ ਕਰਨਾ ਚਾਹੁੰਦੇ ਆ? ਵੀ ਇਹਨਾਂ ਦਾ ਜਿਹੜਾ ਧਿਆਨ ਆ ਸਿਰਫ ਵੀ ਸਾਨੂੰ ਖੜਾਉਣ ਦੇ ਵਿੱਚ ਆ, ਸਾਨੂੰ ਸਮੱਸਿਆ ਦੇ ਹੱਲ ਵੱਲ ਇਹਨਾਂ ਦਾ ਬਿਲਕੁਲ ਧਿਆਨ ਨਹੀਂ ਜੀ ਇਹਨਾਂ ਦਾ।
ਸਮੱਸਿਆ ਦੇ ਹੱਲ ਵਾਲੇ ਸਰਪੰਚ ਸਾਹਿਬ, ਕੀ ਕਰੋਗੇ ਅੱਗੇ ਫਿਰ ਜੇ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ?
ਬਸ ਇਹ ਤਾਂ ਇਹ ਉੱਤੇ ਤਾਂ ਹੁਣ ਜੀ ਖਤਮ ਹੀ ਹੈ ਜੀ। ਇਹ ਸਮਝ ਲਓ ਵੀ ਸਾਡੇ ਬੱਚਿਆਂ ਦੇ, ਆਉਣ ਵਾਲੇ ਬੱਚਿਆਂ ਦੀ ਜਿਹੜੀ ਪੀੜ੍ਹੀਆਂ ਦੀ ਲੜਾਈ ਆ। ਬੱਚੇ ਵਿਚਾਰੇ ਕੀ ਕਰਨਗੇ ਜਦੋਂ ਪਿੰਡ ਹੀ ਵੰਡਿਆ ਗਿਆ, ਪਰਲੇ ਬੰਨੇ ਕਿਵੇਂ ਜਾਵਾਂਗੇ? ਜ਼ਮੀਨਾਂ ਵੇਚਾਂਗੇ ਆਪਦੀਆਂ? ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਜ਼ਮੀਨਦਾਰ ਸਾਨੂੰ ਆਸਰਾ ਰੋਟੀ ਖਾਈ ਜਾਂਦੇ, ਇਹ ਸਰਕਾਰਾਂ ਚਾਹੁੰਦੀਆਂ। ਅੱਗੇ ਕਿੰਨੇ ਸਰਕਾਰਾਂ ਨੇ ਹਥਕੰਡੇ ਅਪਣਾਏ ਆ ਵੀ ਇਹਨਾਂ ਦੀਆਂ ਜ਼ਮੀਨਾਂ ਇਹ ਤਰੀਕੇ ਨਾਲ ਵਿਕਾ ਦਈਏ, ਇਹ ਨਾ ਵਿਕਾ ਦਈਏ, ਕੋਈ ਰੋਡ ਕੱਢਤਾ, ਕਿਤੇ ਕੁਛ ਕੱਢਤਾ, ਕਿਤੇ ਧੱਕੇ ਨਾਲ ਜ਼ਮੀਨ ਪੂਲ ਲੈਣ ਸਕੀਮ ਚਲਾ ਲਈ, ਕਿਤੇ ਕੁਛ ਕਰ ਲਿਆ। ਹੁਣ ਜੇ ਉਵੇਂ ਨਹੀਂ ਸੂਤ ਆਉਂਦੇ ਤਾਂ ਐਂ ਲੋਕਾਂ ਨੂੰ ਵੰਡਤਾ ਡੋਡੀ ਜਿਹਦੀ ਹੁਣ ਮੰਨ ਲਾ ਅੱਧਾ ਕਿੱਲਾ ਰਹਿ ਗਈ, ਨਾ ਉਹ ਬੋਰ ਕਰਾਉਣ ਜੋਗਾ, ਨਾ ਕੁਛ ਹੋਰ ਕਰਨ ਜੋਗਾ। ਅਗਲਾ ਕਹਿੰਦਾ ਵਿਕਾਓ ਇਹਦੀ ਜ਼ਮੀਨ। ਹੁਣ ਸਾਡੇ ਪਿੰਡ ਦੀ ਘੱਟੋ ਘੱਟ ਵੀ 1000 ਤੋਂ ਉੱਪਰ ਕਿੱਲਾ ਜ਼ਮੀਨ ਦਾ ਉੱਧਰ ਆ, ਤੇ ਕੀ ਕੀ ਕਰਾਂਗੇ ਅਸੀਂ?
ਨਹੀਂ, ਕੀ ਕਰੋਗੇ ਅੱਗੇ? ਅੱਗੇ ਕੀ ਕਰੋਗੇ? ਐਕਸ਼ਨ ਕੀ ਕਰੋਗੇ ਫਿਰ?
ਸਾਡੀ ਤਾਂ ਸਾਰੇ ਪਿੰਡ ਵਾਲਿਆਂ ਨੇ ਪੱਕੀ ਧਾਰੀ ਆ, ਸਾਡੇ ਬਾਕੀ ਪਿੰਡਾਂ ਨਾਲ ਵੀ ਸੰਪਰਕ ਆ, ਜਿੰਨਾ ਚਿਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਅਸੀਂ ਪੱਕੇ ਤੌਰ ਤੇ ਹੁਣ ਅਸੀਂ ਲੋਕਾਂ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਪੱਕੇ ਤੌਰ ਤੇ ਸਾਡੇ ਤੇ ਭਾਵੇਂ ਦੀ ਪਰਚੇ ਹੋ ਜਾਣ, ਸਾਡਾ ਭਾਵੇਂ ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਸਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਜੇ, ਅਸੀਂ ਧਰਨਾ ਪੱਕੇ ਤੌਰ ਤੇ ਚਲਾਵਾਂਗੇ ਤੇ ਮੁਕੰਮਲ ਰੋਡ ਜਾਮ ਕਰਾਂਗੇ ਅਸੀਂ। ਅਸੀਂ ਬਿਲਕੁਲ ਨਹੀਂ ਲੰਘਣ ਦੇਣਾ ਹੈਗਾ।
ਸਾਡੇ ਨਾਲ ਕਾਂਗਰਸ ਦੇ ਚੇਅਰਮੈਨ ਨੇ, ਉਹ ਜੁੜੇ ਹੋਏ ਆ, ਪਰਮਪਾਲ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ ਜੀ?
ਬਹੁਤ ਵਧੀਆ ਜੀ। ਪਰਮਪਾਲ ਜੀ, ਕਿਵੇਂ ਦੇਖਦੇ ਹੋ ਇਸ ਸਮੱਸਿਆ ਨੂੰ ਤੁਸੀਂ?
ਦੇਖੋ, ਬੜੇ ਵਿਸਤਾਰ ਨਾਲ ਸਰਪੰਚ ਸਾਹਿਬ ਨੇ ਦੱਸਿਆ ਹੈਗਾ ਵੀ ਲੋਕਾਂ ਦੀ ਜਿਹੜੀ ਸਮੱਸਿਆ ਹੈਗਾ, ਉਹਦਾ ਹੱਲ ਸਰਕਾਰ ਨੂੰ ਕਰਨਾ ਚਾਹੀਦਾ ਔਰ ਰਹਿੰਦੇ ਟਾਈਮ ਕਰਨਾ ਚਾਹੀਦਾ।
ਬਿਲਕੁਲ।
ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ MLA ਤੋਂ ਲੈ ਕੇ MP ਤੱਕ, ਕਮਿਸ਼ਨਰ ਤੋਂ ਲੈ ਕੇ ਕਮਿਸ਼ਨਰ ਰੇਲਵੇ ਤੱਕ, ਸਾਰਾ, ਪਰ ਕਿਸੇ ਨੇ ਗੌਰ ਨਹੀਂ ਕੀਤੀ।
ਹਾਂ, ਕੋਈ ਮੰਤਰੀ ਛੱਡਿਆ ਹੀ ਨਹੀਂ। ਸਟੇਟ ਤੋਂ ਲੈ ਕੇ ਸੈਂਟਰ ਤੱਕ।
ਅੱਜ ਫਿਰ ਅਖੀਰ ਤੇ ਆਪਣੇ ਹੱਕਾਂ ਲਈ ਤਾਂ ਲੜਨਾ ਪੈਣਾ, ਬੈਠਣਾ ਪੈਣਾ। ਦੇਖੋ, ਹੁਣ ਜੋ ਇਹਨਾਂ ਨੇ ਖੇਤੀਬਾੜੀ ਕਰਨ ਜਾਣਾ ਕਿਸਾਨਾਂ ਨੇ ਉਧਰ, ਮਸਲਾ ਨਹੀਂ ਹੱਲ ਹੁੰਦਾ, ਇੱਕ ਰਾਹ ਤਾਂ ਇੱਕ ਹੱਲ ਤਾਂ ਕੱਢਣਾ ਪੈਣਾ ਨਾ। ਜੋ ਇਹਨਾਂ ਦੀਆਂ ਮੰਗਾਂ ਹੈਗੀਆਂ, ਮੈਂ ਨਹੀਂ ਕਹਿੰਦਾ ਵੀ 100% ਦੇ ਹਿਸਾਬ ਨਾਲ ਚੱਲੋ, ਪਰ ਕੋਈ 50-60% ਇੱਕ ਛੋਟਾ ਰਸਤਾ ਤਾਂ ਇਹਨਾਂ ਨੂੰ ਦੇਣਾ ਚਾਹੀਦਾ ਨਾ, ਥੱਲੇ ਫਾਟਕ ਨਹੀਂ ਬੰਦ ਕਰਨਾ ਚਾਹੀਦਾ।
ਨਹੀਂ, ਅੰਡਰ ਬ੍ਰਿਜ ਦੀ ਕੀ ਪ੍ਰੋਬਲਮ ਹੈ? ਉਹ ਆਪਾਂ ਜਦੋਂ ਸਰਕਾਰ ਮੰਨਦੀ ਸੀ ਉਸ ਗੱਲ ਤੇ, ਤਾਂ ਅੰਡਰ ਬ੍ਰਿਜ ਬਣਾਉਣ ਦੇ ਵਿੱਚ ਸਮੱਸਿਆ ਕੀ ਹੈ? ਆਪਾਂ ਉਹ ਮੰਗ ਕਰ ਲੈਣੀ ਚਾਹੀਦੀ।
ਵੀ ਇਹ ਜਿਹੜਾ ਪ੍ਰੋਜੈਕਟ ਹੈ ਤਲਵੰਡੀ ਸਾਬੋ, ਤਲਵੰਡੀ ਤੋਂ ਲੁਧਿਆਣਾ, ਇਹ ਅੱਜ 15 ਸਾਲ ਹੋ ਗਏ ਇਹਨੂੰ ਬਣਦੇ ਨੂੰ। ਹਜੇ ਵੀ ਕੰਪਲੀਸ਼ਨ ਆਹ ਮਹੀਨੇ ਪਹਿਲਾਂ ਇਹਦੀ ਕੰਪਲੀਸ਼ਨ ਹੋਈ ਹੈ।
ਕੰਪਲੀਸ਼ਨ ਹੋਈ ਹੈ।
ਤੇ ਕਿਤੇ ਨਾ ਕਿਤੇ ਹਜੇ ਵਿੱਚ ਪਿਆ ਹੈਗਾ। ਕਿੰਨੇ ਠੇਕੇਦਾਰ ਆਏ, ਕਿੰਨਾ ਗਾਂਹ ਸਬਲੈਟ ਹੋਇਆ, ਕਿੰਨੇ ਲੋਕਾਂ ਦੀਆਂ ਤੇ ਮੌਤਾਂ ਹੋਈਆਂ, ਕਿੰਨੇ ਵਾਰੀ ਹਾਈ ਕੋਰਟ 'ਚ ਚੈਲੰਜ ਹੋਇਆ, ਪਰ ਇਹਦਾ ਕੋਈ ਹੱਲ ਨਹੀਂ ਹੋਇਆ ਵੀ ਇਹ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ।
ਬਿਲਕੁਲ।
ਹੁਣ ਜਿਹੜੀ ਕਿਸਾਨਾਂ ਨੂੰ ਖੱਜਲ ਖਰਾਬੀ ਹੋਣੀ ਹੈ ਜਾਂ ਬੱਚੇ ਆ, ਉਹ ਕਿਲੋਮੀਟਰ ਗਾਂਹ ਤਾਰ ਦਿੰਦੀ ਜਾ ਕੇ ਬੱਸ।
ਬਿਲਕੁਲ, ਬਿਲਕੁਲ।
ਕੱਲ੍ਹ ਨੂੰ ਕੋਈ ਬੱਚੇ ਦੇ ਫੇਟ ਵੱਜੇ, ਕੌਣ ਜ਼ਿੰਮੇਵਾਰ ਆ? ਇਹ DC Sahib all in all powerful ਹੁੰਦੇ ਆ, ਇਹਨਾਂ ਨੂੰ ਆ ਕੇ ਇਮੀਡੀਏਟਲੀ ਇਹ ਕੰਮ ਪਹਿਲਾਂ ਬੰਦ ਕਰਾਉਣਾ ਚਾਹੀਦਾ। ਮੇਰੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਵੀ ਆਓ, ਇਹਨਾਂ ਦੀਆਂ ਗੱਲਾਂ ਸੁਣੋ, ਨਹੀਂ ਤਾਂ ਬੈਠੇ ਜਾਣਗੇ ਇੱਥੇ, ਇਕੱਠ ਵਧੀ ਜਾਣਾ।
ਤੁਸੀਂ ਕੀ ਸਾਥ ਦਿਓਗੇ ਇਹਨਾਂ ਦਾ?
ਅਸੀਂ ਤਾਂ ਬੈਠੇ ਲੋਕਾਂ ਦੇ ਨਾਲ ਆ ਬਈ, ਭਲਾ ਰਾਤ ਦੇ 12 ਵੱਜ ਜਾਣ, 2 ਦਿਨ ਲੱਗ ਜਾਣ, ਇੱਥੇ ਬੈਠੇ ਅਸੀਂ ਇਹਨਾਂ ਦੇ ਨਾਲ ਆ। ਸਾਨੂੰ ਕਿਹੜਾ ਕਿਸੇ ਦੀ ਪਰਵਾਹ ਕੋਈ।
ਠੀਕ ਹੈ ਜੀ।
ਅਸੀਂ ਆਪਦੇ ਲੋਕਾਂ ਦੇ ਵਿੱਚ ਇਹਨਾਂ ਨਾਲ ਖੜਾਂਗੇ।
ਠੀਕ ਹੈ ਜੀ। ਸੋ ਪਰਮਪਾਲ ਸਿੰਘ ਜੀ ਨੇ ਦੱਸਿਆ ਕਿ ਜਿਹੜਾ ਮੰਗ ਜਾਇਜ਼ ਹੈ ਇਹਨਾਂ ਲੋਕਾਂ ਦੀ, ਸਮੱਸਿਆ ਜਿਹੜੀ ਬਿਲਕੁਲ ਹੈ ਇੱਥੇ, ਔਰ ਇਹਦਾ ਹੱਲ ਹੈ ਜਿਹੜਾ ਸਰਕਾਰ ਵੱਲੋਂ ਸਮਾਂ ਰਹਿੰਦਿਆਂ ਕਰ ਦੇਣਾ ਚਾਹੀਦਾ ਸੀਗਾ, ਤਾਂ ਕਿ ਅੱਜ ਇੱਥੇ ਧਰਨੇ ਤੇ ਬੈਠਣ ਦੀ ਨੌਬਤ ਨਾ ਆਉਂਦੀ। ਔਰ ਸਾਡੇ ਨਾਲ ਬਹੁਤ ਵੱਡੀ ਪੱਧਰ ਤੇ ਮਾਈਆਂ ਬੀਬੀਆਂ ਵੀ ਜੁੜੀਆਂ ਹੋਈਆਂ। ਤੁਸੀਂ ਬੋਲੋਗੇ ਕੁਝ ਵੀਰ ਜੀ? ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੱਬਰ ਸਿੰਘ ਹੈ ਜੀ।
ਗੱਬਰ ਸਿੰਘ ਜੀ, ਕੀ ਕਹੋਗੇ ਤੁਸੀਂ ਇਸ ਸਮੱਸਿਆ ਬਾਰੇ? ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਡਿਟੇਲ ਦੇ ਵਿੱਚ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਸਾਡੀ ਬਹੁਤ ਵੱਡੀ ਸਮੱਸਿਆ ਜੀ, ਸਾਡਾ ਚੁਰਸਤਾ ਹੀ ਬੰਦ ਹੋ ਜਾਣਾ। ਠੀਕ ਹੈ ਜੀ, ਜਿਹੜੇ ਇੱਧਰ ਦੌਲਤਪੁਰੇ ਤੋਂ ਲੈ ਕੇ ਜਾਂ ਕੋਰੇ ਵਾਲੇ ਤੱਕ ਜਿਹੜੇ ਵੀ ਪਿੰਡ ਇੱਥੇ ਇਕੱਠੇ ਹੁੰਦੇ ਆ, ਬੱਚੇ, ਬਜ਼ੁਰਗ, ਬੀਬੀਆਂ ਸਾਰੀਆਂ ਇੱਥੋਂ ਚੜ੍ਹਦੇ ਆ। ਠੀਕ ਹੈ ਜੀ, ਸਾਨੂੰ ਬਹੁਤ ਔਖਾ, ਕਦੇ ਇੱਧਰ ਆਉਣਾ ਪੈਂਦਾ, ਕਦੇ ਉੱਧਰ। ਜਿਹੜੇ ਨਿਧਾਂ ਵਾਲੇ ਆ, ਕਈ ਵਾਰੀ ਉਹਨਾਂ ਨੂੰ ਇੱਧਰ ਤਾਰ ਦਿੱਤਾ ਜਾਂਦਾ, ਵੇਖੋ ਕਿੰਨੀ ਵਾਟ ਬਣਦੀ ਆ।
ਉਹ ਤਾਂ 1 ਕਿਲੋਮੀਟਰ ਤੋਂ ਵੀ ਜ਼ਿਆਦਾ।
ਹਾਂ, ਉਹ ਇੱਥੋਂ ਤੁਰ ਕੇ ਜਾਂਦੇ ਆ, ਸਾਡੇ ਬੰਦਿਆਂ ਨੂੰ ਉੱਧਰ ਤਾਰ ਦਿੱਤਾ ਜਾਂਦਾ। ਠੀਕ ਹੈ ਜੀ, ਬੱਸਾਂ ਵਾਲੇ ਵੀ ਸਾਰੇ ਕਹਿੰਦੇ ਭਾਈ ਜੇ ਅੰਡਰ ਬ੍ਰਿਜ ਬਣੂਗਾ ਤਾਂ ਅਸੀਂ ਥੱਲੋਂ ਲੈ ਕੇ ਜਾਵਾਂਗੇ, ਚਾਹੇ ਉਹ ਪ੍ਰਾਈਵੇਟ ਆ, ਚਾਹੇ ਸਰਕਾਰੀ ਆ, ਚਾਹੇ ਏਸੀ ਬੱਸਾਂ, ਉਹ ਕਹਿੰਦੇ ਅਸੀਂ ਥੱਲੋਂ ਲੈ ਕੇ ਜਾਵਾਂਗੇ, ਤੁਸੀਂ ਅੰਡਰ ਬ੍ਰਿਜ ਬਣਾਓ। ਅਸੀਂ ਸਾਰੀਆਂ ਲੈਟਰਸ ਵਗੈਰਾ ਦਿੱਤੀਆਂ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਪਰ ਸਾਡਾ ਹੱਲ ਹੀ ਨਹੀਂ ਹੋ ਰਿਹਾ। ਸਾਨੂੰ ਦਿਲਾਸਾ ਦਿੱਤਾ ਜਾਂਦਾ ਵੀ ਹਾਂ, ਤੁਹਾਡਾ ਹੱਲ ਕਰ ਦਾਂਗੇ। ਤੇ ਨੀਵੇਂ ਪੁਲ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ। ਜਾਂ ਤਾਂ ਜਿਵੇਂ ਮੋਗੇ ਦੀ ਤਰਜ਼ ਤੇ ਜੇ ਸਸਤੇ ਸਾਰ ਨਾਲ ਜਿਵੇਂ ਆਪਣਾ ਬਣਿਆ ਮੋਗਾ, ਉਸ ਤਰ੍ਹਾਂ ਬਣੇ, ਜਾਂ ਜਿਹੜਾ ਮੋਰਿੰਡੇ ਦੇ ਵਿੱਚ ਬਣਿਆ ਹੋਇਆ, ਤੁਸੀਂ ਦੇਖਿਆ ਹੋਊਗਾ, ਉਸ ਤਰ੍ਹਾਂ ਬਣਾਏ ਤਾਂ ਜੋ ਸਾਡਾ ਹੱਲ ਹੋਵੇ, ਕਿਉਂਕਿ ਅਗਾਂਹ ਨੂੰ ਇਹ ਇੱਕ ਸਿੰਗਲ ਲਾਈਨ ਆ, ਕੱਲ੍ਹ ਨੂੰ ਡਬਲ ਹੋ ਗਈ, ਡਬਲ ਦਾ ਸੋਚ ਕੇ ਵੀ ਚੱਲਣਾ ਪੈਣਾ ਨਾ, ਵੀ ਵੱਡਾ ਬ੍ਰਿਜ ਬਣੇ।
ਹਾਂ, ਉਹ ਵੀ ਦੇਖਿਆ। ਠੀਕ ਹੈ।
ਹਾਂਜੀ, ਇੱਧਰ ਵੀ ਬਣਿਆ ਸਾਡੇ ਕਾਹਨ ਸਿੰਘ ਵਾਲੇ, ਪਰ ਛੋਟਾ, ਸਾਡੀਆਂ ਕੰਬਾਈਨਸ, ਟਰੈਕਟਰ ਸਾਰਾ ਕੁਝ ਲੰਘਣਾ, ਉਸ ਹਿਸਾਬ ਨਾਲ ਸਾਨੂੰ ਬ੍ਰਿਜ ਦੇਣਾ ਚਾਹੀਦਾ, ਅੰਡਰ ਬ੍ਰਿਜ।
ਬਿਲਕੁਲ, ਬਿਲਕੁਲ। ਸੋ ਇਹਨਾਂ ਦੀ ਮੰਗ ਹੈ ਕਿ ਸਾਨੂੰ ਜਿਹੜਾ ਅੰਡਰ ਬ੍ਰਿਜ ਦਿੱਤਾ ਜਾਵੇ। ਔਰ ਸਾਡੇ ਨਾਲ ਬਹੁਤ ਵੱਡੀ ਪੱਧਰ ਤੇ ਮਾਈਆਂ ਬੀਬੀਆਂ ਜੁੜੀਆਂ ਹੋਈਆਂ, ਜਿਹੜੀਆਂ ਕਿ ਤਪਦੀ ਧੁੱਪ ਦੇ ਵਿੱਚ ਇੱਥੇ ਸੜਕ ਤੇ ਬੈਠੀਆਂ ਹੋਈਆਂ। ਹਾਂਜੀ ਮਾਤਾ ਜੀ, ਕੌਣ ਬੋਲੇਗਾ ਤੁਹਾਡੇ ਵਿੱਚੋਂ ਜੀ? ਆਓ ਜੀ, ਆਓ ਜੀ, ਆਓ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ ਮਾਤਾ ਜੀ, ਅੱਜ ਤੁਸੀਂ ਧੁੱਪ 'ਚ ਬੈਠੇ ਆ, ਕੀ ਕਾਰਨ ਹੈ, ਕੀ ਮੰਗ ਕਰਦੇ ਹੋ?
ਸਾਡੀ ਤਾਂ ਆਹੀ ਮੰਗ ਕਰਦੇ ਪੁੱਤ, ਅਸੀਂ ਬਹੁਤ ਔਖੇ ਆ ਇਸ ਗੱਲ ਤੇ ਵੀ ਜੇ ਸਾਡਾ ਫਾਟਕ ਬੰਦ ਹੁੰਦੇ ਆ ਨਾ, ਸਾਨੂੰ ਬਹੁਤ ਜ਼ਿਆਦਾ ਸਮੱਸਿਆ ਹੁੰਦੀ। ਸਾਡੇ ਸਾਰਿਆਂ ਦਾ ਲਾਂਘਾ, ਪੈਲੀ ਸਾਡੀ ਇੱਧਰ ਸਾਰਿਆਂ ਦੀ। ਬਾਕੀ ਸਾਨੂੰ ਇਹ ਗੱਲ ਆ, ਜੋ ਸਰਕਾਰੀ ਬੱਸ ਆਉਂਦੀ ਹੈ ਨਾ, ਉਹ ਕੱਲੀ ਸਰਕਾਰੀ ਬੱਸ ਸਾਨੂੰ ਥੱਲੇ ਦੀ ਚਾਹੀਦੀ ਫਾਟਕਾਂ ਤੋਂ। ਬਾਕੀ ਬੱਸਾਂ ਹੋਰ ਚੀਜ਼ਾਂ ਉੱਤੋਂ ਦੀ ਲੰਘੀ ਜਾਵੇ।
ਬਾਕੀ ਸਾਰਾ ਟਰੈਕ ਆਉਂਦੇ ਉੱਤੋਂ ਹੀ ਲੰਘੀ
ਸਾਨੂੰ ਕੱਲੀ ਸਰਕਾਰੀ ਬੱਸ, ਸਾਡੇ ਪਿੰਡ ਦੀਆਂ ਬੱਚੀਆਂ ਜਾਂਦੀਆਂ ਸਕੂਲ ਪੜ੍ਹਨ, ਹਨਾ, ਮਾਤਾ ਵੀ ਵਿਚਾਰੀਆਂ ਵਿਹੜੇ ਵਾਲੀਆਂ ਕੰਮ ਕਰਦੀਆਂ, ਉਹ ਵੀ ਆਉਂਦੀਆਂ ਹਨੇਰੇ ਸਵੇਰੇ, ਹਨਾ, ਉਹਨਾਂ ਨੂੰ ਬਹੁਤ ਮੁਸ਼ਕਲ ਹੈ ਇਸ ਗੱਲ ਦੀ।
ਠੀਕ ਹੈ, ਠੀਕ ਹੈ।
ਬੱਸ ਸਾਡੀ ਸਰਕਾਰੀ ਸਾਰੀ ਥੱਲੇ ਦੀ ਲੰਘੇ ਫਾਟਕਾਂ ਤੋਂ।
ਲੰਘੇ ਤੇ ਜੇ ਮਾਤਾ ਜੀ ਸਰਕਾਰ ਤੁਹਾਡੀ ਗੱਲ ਨਹੀਂ ਸੁਣਦੀ ਤਾਂ ਫਿਰ ਕੀ ਕਰੋਗੇ?
ਫਿਰ ਅਸੀਂ ਬਹੁਤ ਕੁਝ ਕਰਾਂਗੇ, ਸਾਰਾ ਪਿੰਡ ਇਕੱਠੇ, ਪੁਲ ਨਹੀਂ ਢਾਉਂਦੇ, ਅਸੀਂ ਜਾਮ ਕਰਾਂਗੇ ਰੋਡ, ਅਸੀਂ ਨਾਸਾਂ 'ਚ ਦਮ ਲਿਆ ਦਾਂਗੇ ਪੁਲਿਸ ਦੇ।
ਠੀਕ ਹੈ, ਠੀਕ ਹੈ।
ਹਾਂ, ਅਸੀਂ ਬਹਿਣ ਵਾਲੇ ਹੈ ਹੀ ਨਹੀਂਗੇ।
ਅੱਛਾ ਜੀ।
ਪਤਾ ਹੀ ਆ ਕੀ ਦੁਨੀਆ ਕਰਦੀ ਆ, ਉਹ ਕੁਛ ਕਰਾਂਗੇ, ਇੱਥੇ ਬਹਿ ਜਾਂਗੇ ਕਿ ਅੱਜ ਬੈਠੇ ਇੰਨੀ ਧੁੱਪ ਦੇ ਵਿੱਚ ਤਾਂ ਨਹੀਂ ਸਾਨੂੰ ਕੋਈ ਖਿਆਈ ਆਈ, ਤੇ ਫਿਰ ਪੱਕੇ ਬਹਿ ਜਾਂਗੇ। ਫਿਰ ਪਿੰਡ ਦੇ ਸਾਥ ਵੀ ਸਾਡੇ ਨਾਲ ਆ ਜਾਣਗੇ ਨੇੜੇ ਤੇੜੇ ਦੇ, ਜਿਨ੍ਹਾਂ ਨੂੰ ਅੱਡੇ ਲੱਗਦੇ ਆ। ਇਹ ਹੀ ਆ।
ਸੋ ਮਾਤਾ ਜੀ ਨੇ ਦੱਸਿਆ ਹੈ ਕਿ ਜੇਕਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਪੱਕੇ ਤੌਰ ਤੇ ਇੱਥੇ ਬੈਠਾਂਗੇ। ਸੋ ਔਰ ਇਸ ਮੌਕੇ ਤਹਿਸੀਲਦਾਰ ਸਾਹਿਬ ਇੱਥੇ ਆਏ ਆ, ਸੋ ਆਪਾਂ ਕੋਸ਼ਿਸ਼ ਕਰਦੇ ਆ ਉਹਨਾਂ ਦੀ ਗੱਲਬਾਤ ਸੁਣਨ ਦੀ। ਇੱਕ ਮਿੰਟ ਮਾਤਾ ਜੀ।
ਚਲੋ ਇੱਕ ਗੱਲ ਤੁਹਾਡੀ ਹੋ ਗਈ, ਕੇਰਾਂ ਰੋਕਤਾ ਸਾਰੇ, ਧੰਨਵਾਦ ਤੁਹਾਡਾ। ਹੁਣ ਦੂਜਾ ਵੀ ਸਾਨੂੰ ਕਿਸੇ ਰੇਲਵੇ ਦੇ ਉੱਚ ਅਧਿਕਾਰੀ ਨਾਲ ਜਾਂ ਆਪਣੇ ਡੀ ਸਾਹਿਬ ਨਾਲ ਸਾਡੀ ਕਦੋਂ ਮੀਟਿੰਗ ਕਰਾਉਣੀ ਹੈ ਵੀ ਜਿਹੜਾ ਪੱਕਾ ਸਾਡਾ ਪ੍ਰੋਪਰ ਹੱਲ ਹੋਵੇ?
ਪਹਿਲਾਂ ਡੀਆਰਐਮ ਸਾਹਿਬ।
ਸਰ, ਹਾਂ ਚੱਲੋ।
ਡੀਆਰਐਮ ਸਾਹਿਬ ਆਪ ਆ ਰਹੇ ਮੀਟਿੰਗ ਕਰਨ ਲਈ, ਡੀਸੀ ਸਾਹਿਬ ਦਾ ਹੋ ਗਈ ਫੋਨ ਤੇ ਕਨਵਰਸੇਸ਼ਨ, ਉਹ ਆਪ ਆ ਰਹੇ ਆ, ਉਹ ਤੁਹਾਨੂੰ ਅਸੀਂ ਟਾਈਮ ਦੱਸਦੇ ਆ, ਉੱਥੇ ਤੁਸੀਂ ਵੀ ਆ ਸਕਦੇ ਆਪਣੀ ਗੱਲ ਕਹਿ।
ਹਾਂਜੀ, ਸਾਡੀ ਸਰ ਮੀਟਿੰਗ ਤੁਸੀਂ ਅਰੇਂਜ ਕਰਾਉਣੀ, ਸਾਨੂੰ ਤਾਂ ਕੋਈ ਸੁਣਦਾ ਨਹੀਂ। ਅੱਗੇ ਤੁਹਾਨੂੰ ਦੱਸਿਆ ਵੀ ਅਸੀਂ ਸਾਨੂੰ ਤਾਂ 3 ਸਾਲ ਹੋ ਗਏ ਜੀ ਕਰਦਿਆਂ ਨੂੰ, ਐਪਲੀਕੇਸ਼ਨਾਂ ਵੀ ਦੇਤੀਆਂ, ਸਾਰਿਆਂ ਕੋਲ ਜਾ ਵੀ ਆਏ, ਸਾਡੀ ਤਾਂ ਕੋਈ ਸੁਣਵਾਈ ਨਹੀਂ ਜੀ।
ਡੀਆਰਐਮ ਸਾਹਿਬ ਆਣਗੇ ਤਾਂ ਹੀ ਹੈ ਨਾ, ਕੰਮ ਤਾਂ ਬੰਦ ਕਰਤਾ, ਉਹ ਤਾਂ ਹੋ ਗਈ।
ਇਹ ਤੁਹਾਡੇ ਆਸਰੇ ਨਾਲ ਇਹ ਤੁਸੀਂ ਅਫਸਰ ਹੈ, ਤੁਸੀਂ ਸਾਡੀ ਮੀਟਿੰਗ ਅਰੇਂਜ ਕਰਾ ਸਕਦੇ ਆ। ਜੇ ਸਾਡੀ ਕੋਈ ਸੁਣਵਾਈ ਕਰਦਾ ਹੁੰਦਾ, ਸਾਨੂੰ ਤਾਂ ਇੱਥੇ ਬਹਿਣ ਦੀ ਲੋੜ ਨਹੀਂ ਸਰ, ਸਾਨੂੰ ਤਾਂ ਇੱਥੇ
ਕੌਣ ਕਰੇਗਾ ਮੀਟਿੰਗ, ਦੱਸੋ ਕਿਹਦੇ ਨਾਲ ਕਰਨੀ ਹੈ?
ਸਾਡੀ ਤਾਲਮੇਲ ਕਮੇਟੀ ਬਣੀ ਹੈ, ਸਾਡੀ ਕਮੇਟੀ ਬਣੀ ਹੈ 11 ਮੈਂਬਰੀ।
ਹਾਂ,
ਅਸੀਂ ਸਾਰੇ 11 ਦੇ 11 ਬੰਦੇ ਹੀ ਕਰਾਂਗੇ ਜੀ।
ਠੀਕ, ਮੈਂ ਪੁੱਛਦਾ।
ਤੋ ਤਹਿਸੀਲਦਾਰ ਵਿਕਾਸ ਸ਼ਰਮਾ ਜੀ ਔਰ ਉਹਨਾਂ ਦੇ ਨਾਲ ਡੀਐਸਪੀ ਸਿਟੀ ਇੱਥੇ ਪਹੁੰਚੇ ਆ, ਐਸਐਚਓ ਸਾਹਿਬ ਵੀ ਪਹੁੰਚੇ ਆ, ਸਾਰਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੈ ਔਰ ਇਸ ਸਮੱਸਿਆ ਨੂੰ ਸਮਝ ਕੇ ਔਰ ਹੱਲ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਵੀ ਨੇ ਔਰ ਮੀਟਿੰਗ ਅਰੇਂਜ ਕਰਨ ਦੀ ਗੱਲ ਹੋ ਰਹੀ ਹੈ। ਸੋ ਆਪਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਹੱਲ ਨਿਕਲਦਾ ਹੈ। ਸੋ ਲਗਾਤਾਰ ਬਣੇ ਰਹੋ GDB news ਦੇ ਨਾਲ।
ਡੀਸੀ ਸਾਹਿਬ ਨਾਲ ਹੀ ਗੱਲ ਕਰੋਗੇ ਤੁਸੀਂ ਪਹਿਲਾਂ, ਡੀਆਰਐਮ ਸਾਹਿਬ ਤੁਹਾਡੇ ਨਾਲ ਤਾਂ ਨਹੀਂ, ਡੀਸੀ ਸਾਹਿਬ ਨਾਲ ਗੱਲ ਕਰਨਗੇ ਜਿਸ ਟਾਈਮ।
ਹੁਣ ਸਰ ਸਾਨੂੰ ਪਿੰਡ ਨੂੰ ਇੰਨੀ ਤਸੱਲੀ ਆ ਨਾ ਵੀ ਉਹ ਕੰਮ ਤਾਂ ਨਹੀਂ ਚੱਲਦਾ ਨਾ।
ਬਈ ਜੀ ਮੇਰੀ ਆਹ ਦੇਖੋ, ਆਪ ਅੱਧੇ ਬਣਾ ਰਹੇ ਆ ਤੁਹਾਡੇ, ਆ ਫੇਸਬੁੱਕ ਲਾਈਵ ਹੋਏ ਵੇ, ਉਹ ਦੇਖੋ ਸਾਰੇ ਬਣਾ ਰਹੇ ਆ, ਉਹ ਦੇਖੋ ਡੀਐਸਪੀ ਸਾਹਿਬ ਮੇਰੇ ਕੋਲ ਖੜੇ ਆ, ਠੀਕ ਹੈ ਜੀ, ਆਹ ਲੈ ਉੱਥੇ ਉਹਨਾਂ ਦੀ ਰਿਕਾਰਡਿੰਗ ਹੋਈ, ਅਸਿਸਟੈਂਟ ਇੰਜੀਨੀਅਰ ਨਾਲ ਗੱਲ ਹੋਈ, ਆਹ ਉਹਨਾਂ ਦਾ ਵਿਚਾਰਾ EMPLOYEE ਖੜਾ।
ਤਹਿਸੀਲਦਾਰ ਸਾਹਿਬ ਦੀ ਰਿਕਾਰਡਿੰਗ ਕਰ
ਤੇ ਡੀ ਸਾਹਿਬ ਨਾਲ ਸਾਡੀ ਅੱਜ ਹੀ ਮੀਟਿੰਗ ਅਰੇਂਜ ਕਰਾਉਂਦੇ ਹੁਣ।
ਹੋ ਰਹੀ ਹੈ
ਸਾਹਿਬ ਨੇ ਹਾਂ, ਹੋ ਰਹੀ, ਸਾਨੂੰ ਪੱਕਾ ਪਹਿਲਾਂ ਦੱਸ ਦੇ ਕਦੋਂ ਫਿਰ ਰਹਿ ਕਰਦੇ ਬੰਦੇ, ਹੋ ਗਈ ਪੱਕਾ ਕਰ?
ਹਾਂ, ਹੋ ਗਈ, ਉਹ ਕਹਿੰਦੇ ਭੇਜ ਦਿਓ, ਕਹਿ ਰਹੇ ਕਿ ਜਾਓ।
ਚਲ 2 ਮਿੰਟ ਸਾਨੂੰ ਟਾਈਮ ਦਿਓ ਸਾਰਾ, ਨਹੀਂ ਰਹਿ ਕਰ ਲਈਏ ਜੀ। ਕਿਉਂ ਆ ਆਪਣੇ ਡਗਰੂ ਪਿੰਡ ਦੀ ਕਾਮਯਾਬੀ ਤਾਂ ਹੀ ਆ ਵੀ ਆਪਣੇ ਪਿੰਡ ਦਾ ਇੱਕ ਆ, ਤੇ ਆਪਣੇ ਪਿੰਡ ਦੀ ਮੁੱਠ ਬੱਝੀ ਆ ਵੀ ਜੇ ਆਪਣੇ ਪਿੰਡ ਦੇ ਕੋਈ ਭੀੜ ਪੈਂਦੀ ਆ, ਜਿੱਥੇ ਆਪਣੇ ਨੌਜਵਾਨ ਵੀਰ ਭਰਾ ਨਾਲ ਖੜ੍ਹਦੇ ਆ, ਉੱਥੇ ਆਪਣੀਆਂ ਮਾਤਾਵਾਂ ਭੈਣਾਂ ਇਹ ਬਰਾਬਰ ਵੀਰ ਭਰਾਵਾਂ ਨਾਲੋਂ ਅੱਗੇ ਹੁੰਦੀਆਂ। ਤੇ ਇਹਨਾਂ ਦੇ ਹੌਸਲੇ ਦੀ ਇਹ ਵੀ ਦਾਦ ਦੇਣੀ ਪਊਗੀ। ਜਿਵੇਂ ਇੱਥੇ AR Charanjit ਆਇਆ ਸੀਗਾ, ਕਹਿੰਦਾ ਸੀ ਵੀ ਨਾਲ ਗੱਡੀ ਉੱਪਰੋਂ ਹੀ ਲੰਘਾ ਦੇਣੀ ਆ, ਮੈਂ ਬੈਠਾ ਸੀ, ਮੈਥੋਂ ਮੂਹਰੇ ਹੋ ਕੇ ਬੀਬੀਆਂ ਮਾਤਾਵਾਂ ਮੂਹਰੇ ਹੋ ਕੇ ਮੇਰੇ ਬਹਿ ਗਈਆਂ। ਜਿੰਨਾ ਚਿਰ ਆਪਣੀ ਮੇਰੀ ਤੁਸੀਂ ਢਾਲ ਆ ਸਾਰੇ ਜਾਣੇ, ਓਨਾ ਚਿਰ ਆਪਾਂ ਕਿਸੇ ਗੱਲੋਂ ਮਾਰ ਨਹੀਂ ਖਾਂਦੇ। ਇਸ ਗੱਲੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਹੁਣ ਆਪਾਂ ਨੂੰ ਤਹਿਸੀਲਦਾਰ ਸਾਹਿਬ ਨੇ ਇਹ ਭਰੋਸਾ ਦਵਾਇਆ, ਉਹ ਕਹਿੰਦੇ ਵੀ ਹੁਣ ਜਿਹੜਾ ਉੱਥੇ ਕੰਮ ਆ ਰੋਕ ਦਿੱਤਾ ਗਿਆ, ਵੀ ਤੁਹਾਡੀ DC ਸਾਹਿਬ ਨਾਲ ਅੱਜ ਹੀ ਤੁਹਾਡੀ ਮੀਟਿੰਗ ਅਰੇਂਜ ਕਰਾ ਦਿੰਦੇ ਆ। ਜੋ ਆਪਣੇ ਪਿੰਡ ਦੀਆਂ ਸਮੱਸਿਆਵਾਂ ਉਹ ਸਾਰੀਆਂ DC ਸਾਹਿਬ ਕੋਲੇ ਜਾ ਕੇ, ਆਪਣੀ ਜਿਹੜੀ 11 ਮੈਂਬਰੀ ਕਮੇਟੀ ਬਣੀ ਆ, ਆਪਾਂ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ। ਉਹਨਾਂ ਨੇ ਇਹ ਭਰੋਸਾ ਦਵਾਇਆ ਵੀ ਓਨਾ ਚਿਰ ਵੀ ਕੋਈ ਵੀ ਉੱਥੇ ਆਪਣਾ ਕੰਮ ਨਹੀਂ ਚੱਲੂਗਾ। ਤੇ ਆਪਾਂ ਇਹ ਸਾਰਿਆਂ ਨੇ ਹੁਣ ਫੈਸਲਾ ਲੈਣਾ ਵੀ ਜੇ ਆਪਣੀ DC ਸਾਹਿਬ ਨੇ ਆਪਣੀ ਮੀਟਿੰਗ ਹੋਈ ਨਹੀਂ, ਹੁਣ ਕੰਮ ਬੰਦ ਹੋਊਗਾ। ਕੇਰਾਂ ਆਪਾਂ ਨੂੰ ਇਸ ਗੱਲ ਤੇ ਖੜ੍ਹਨਾ ਪੈਣਾ। ਉੱਥੇ ਜਾ ਕੇ ਆਪਾਂ ਗੱਲਬਾਤ ਕਰਾਂਗੇ। ਜੇ ਆਪਣੀ ਉਹਨਾਂ ਨੇ ਮੰਗ ਰੱਖ ਲਈ ਤਾਂ ਬਹੁਤ ਵਧੀਆ, ਚੰਗੀ ਗੱਲ ਆ। ਜੇ ਮੰਗ ਨਾ ਰੱਖੀ, ਦੁਬਾਰਾ ਜਿਹੜੀ ਆਪਣੀ ਕਮੇਟੀ ਬਣੀ ਆ, ਤੁਸੀਂ ਸਾਰੇ ਪਿੰਡ ਵਾਲੇ ਵੀਰ ਆ, ਸਾਰਿਆਂ ਨਾਲ ਰਾਏ ਕਰਕੇ ਆਸੇ-ਪਾਸੇ ਪਿੰਡਾਂ ਨੂੰ ਬੁਲਾ ਕੇ ਫਿਰ ਆਪਾਂ ਦੁਬਾਰਾ ਕਿਸੇ ਦੀ ਗੱਲ ਨਹੀਂ ਸੁਣਨੀ ਗੀ। ਇੱਕ ਵਾਰੀ ਤਾਂ ਕਹਿੰਦੇ ਭਰੋਸਾ ਬੰਦੇ ਨੂੰ ਕਰਨਾ ਪੈਂਦਾ। ਇੱਕ ਵਾਰੀ ਇਹਨਾਂ ਤੇ ਆਪਾਂ ਭਰੋਸਾ ਕਰਕੇ ਆਪਣਾ ਧਰਨਾ ਜਿਹੜਾ ਤੁਹਾਡੀ ਸਾਰਿਆਂ ਦੀ ਰਾਏ ਨਾਲ ਸਮਾਪਤ ਕਰਨਾ। ਜੇ ਤੁਹਾਡੀ ਸਾਰਿਆਂ ਦੀ ਰਾਏ ਹੋਵੇ, ਫਿਰ ਆਪਾਂ ਧਰਨਾ ਸਮਾਪਤ ਕਰਨਾ। ਜੇ ਦੁਬਾਰਾ ਆਪਾਂ ਨੂੰ ਕਿਸੇ ਓਹਲੇ 'ਚ ਰੱਖਣਗੇ ਜਾਂ ਆਪਣੇ ਨਾਲ ਧੋਖਾਧੜੀ ਕਰਨਗੇ, ਫਿਰ ਆਪਾਂ ਅਣਮਿੱਥੇ ਸਮੇਂ ਵਾਸਤੇ ਦੋਨੇ ਰੋਡ ਆ ਜਿਹੜੇ ਆਪਾਂ ਬੰਦ ਕਰਾਂਗੇ, ਆਪਾਂ ਕਿਸੇ ਦੀ ਸੁਣਵਾਈ ਨਹੀਂ ਕਰਾਂਗੇ। ਫਿਰ ਜਿੰਨਾ ਚਿਰ ਪ੍ਰੋਪਰ ਉਹ ਥੱਲੇ ਅੰਡਰਬ੍ਰਿਜ ਬਣਦਾ ਨਹੀਂ ਜਾਂ ਉਹ ਚਾਲੂ ਰਹੂਗਾ, ਓਨਾ ਚਿਰ ਆਪਾਂ ਬਿਲਕੁਲ ਨਹੀਂ ਧਰਨਾ ਚੁੱਕਣਾ। ਫਿਰ ਆਪਾਂ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ। ਹੁਣ ਤੁਸੀਂ ਸਾਰੇ ਮੇਰੇ ਵੀਰ ਭਰਾ ਸੂਝਵਾਨ ਦੱਸੋ ਵੀ ਆਪਾਂ ਹੁਣ ਕੇਰਾਂ ਇਸ ਗੱਲ ਤੇ ਆਪਾਂ ਨੂੰ ਇਹਨਾਂ ਤੇ ਭਰੋਸਾ ਤੇ ਖੜਨਾ ਚਾਹੀਦਾ ਜੀ?
ਖੜ੍ਹ ਲਓ, ਇੱਕ ਮੌਕਾ ਦੇ ਦਈਏ।
ਮੌਕਾ ਇੱਕ ਦੇ ਦਿਓ।
ਮੀਟਿੰਗ ਕਰਕੇ ਪਤਾ ਕਰਦੇ ਹਾਂ। ਸਤਿ ਸ੍ਰੀ ਅਕਾਲ। ਇੱਕ ਵਾਰੀ ਫਿਰ ਤੋਂ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਇਹ ਪ੍ਰਮਾਤਮਾ ਇਸੇ ਤਰ੍ਹਾਂ ਹੀ ਆਪਣੇ ਪਿੰਡ ਦਾ ਜਿਹੜਾ ਏਕਾ ਬਣਾਈ ਰੱਖੇ ਤੇ ਆਪਾਂ ਨੂੰ ਜ਼ਬਰ ਜ਼ੁਲਮ ਤੇ ਸਰਕਾਰਾਂ ਜੋ ਕਰਦੀਆਂ ਧੱਕਾ, ਉਹਨਾਂ ਵਿਰੁੱਧ ਲੜਨ ਦੀ ਆਪਾਂ ਨੂੰ ਤਾਕਤ ਦੇਵੇ ਤੇ ਜਿੱਤ ਲੜਦੇ ਲੋਕਾਂ ਦੀ। ਇੰਨੇ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ। ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।